ਦੋਸਤੋ, ਕੀ ਤੁਸੀਂ ਵੀ ਕਿਸੇ ਦੇ ਬਿਨਾਂ ਮੰਗਣ ਦੇ ਸਲਾਹ ਦਿੰਦੇ ਜੇ, ਜਾਂ ਤੁਹਾਨੂੰ ਵੀ ਇਹ ਆਦਤ ਆ ਵੀ ਹਰ ਕਿਸੇ ਦੀ ਮਦਦ ਕਰਨ ਦੀ, ਜਾਂ ਕੋਈ ਵੀ ਕੰਮ ਤੁਸੀਂ ਸ਼ੁਰੂ ਕਰਦੇ ਆ ਤੇ ਉਹ ਕਰਨ ਤੋਂ ਪਹਿਲਾਂ ਹੀ ਸਾਰਿਆਂ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਕਿ ਮੈਂ ਇਹ ਕਰਨ ਵਾਲਾ, ਮੈਂ ਉਹ ਕਰਨ ਵਾਲਾ, ਮੈਂ ਆਹ ਕਰਨਾ, ਇੱਦਣ ਸ਼ੁਰੂ ਕਰਨਾ? ਕੀ ਤੁਸੀਂ ਵੀ ਇੱਦਾਂ ਕਰਦੇ ਹੋ? ਤੇ ਜੇ ਤੁਹਾਡਾ ਜਵਾਬ ਹਾਂ ਵਾ, ਤੇ ਫਿਰ ਇਹ ਜਿਹੜੀ ਵੀਡੀਓ ਅੱਜ ਦੀ, ਇਹ ਤੁਹਾਨੂੰ ਜ਼ਰੂਰ ਜਿਹੜੀ ਦੇਖਣੀ ਚਾਹੀਦੀ ਹੈ, ਸੁਣਨੀ ਚਾਹੀਦੀ ਚੰਗੀ ਤਰ੍ਹਾਂ ਧਿਆਨ ਨਾਲ। ਦੋਸਤੋ, ਤੁਸੀਂ ਸੁਣਿਆ ਹੋਣਾ ਨਾ, ਜਦੋਂ ਛੋਟੇ ਹੁੰਦਿਆਂ ਸਾਡੇ ਬਜ਼ੁਰਗ, ਸਾਡੇ ਘਰ 'ਚ ਸਿਆਣੇ ਲੋਕੀ ਆਮ ਹੀ ਕਹਿ ਦਿੰਦੇ ਸੀ ਨਜ਼ਰ ਲੱਗਣੀ, ਤੇ ਇਹ ਸੱਚ ਵਿੱਚ ਲੱਗ ਜਾਂਦੀ ਹੈ। ਇਸ ਲਈ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਿਸੇ ਨੂੰ ਦੱਸਿਆ ਨਾ ਕਰੋ। ਹੁਣ ਤੁਸੀਂ ਇਹ ਸੋਚੋ ਵੀ ਕਿੰਨੇ ਲੋਕ ਆ ਜਦੋਂ ਤੁਹਾਡਾ ਬੁਰਾ ਸਮਾਂ ਸੀ ਤੇ ਉਦੋਂ ਉਹ ਤੁਹਾਡੇ ਕੰਮ ਆਏ, ਜਾਂ ਉਹਨਾਂ ਨੇ ਮਦਦ ਦਾ ਹੱਥ ਵਧਾਇਆ ਤੁਹਾਡੇ ਵੱਲ। ਤੇ ਜਦੋਂ ਤੁਹਾਨੂੰ ਕੋਈ ਜ਼ਰੂਰਤ ਸੀ ਤੇ ਕਈ ਵਾਰਾਂ ਤੁਸੀਂ ਫੋਨ ਕਰੋ ਤੇ ਕਈ ਫੋਨ ਵੀ ਨਹੀਂ ਚੁੱਕਦੇ, ਕੀ ਉਹਨਾਂ ਨੇ ਉਸੇ ਵੇਲੇ ਫੋਨ ਚੁੱਕਿਆ ਸੀ? ਤੁਹਾਡੇ ਬੁਲਾਉਣ ਤੇ ਆ ਗਏ ਸੀ? ਤੁਹਾਡੀ ਹੈਲਪ ਕੀਤੀ ਸੀ? ਜੇ ਨਹੀਂ ਨਾ, ਤੇ ਇਹ ਜਿਹੜਾ ਤੁਸੀਂ ਹੁਣ ਭੋਲਾ ਭਾਣਾ ਨਾ ਤੁਹਾਡਾ, ਉਹਨੂੰ ਛੱਡ ਦਿਓ ਤੇ SMART ਬਣੋ। ਅੱਜ ਮੈਂ ਤੁਹਾਨੂੰ 9 ਇਸ ਤਰ੍ਹਾਂ ਦੇ ਨਿਯਮ ਦੱਸਣ ਵਾਲੀ ਹਾਂ ਜਿਹਨੂੰ ਸੁਣਨ ਤੋਂ ਬਾਅਦ ਵੈਸੇ ਤੁਸੀਂ ਬਹੁਤ ਹੀ SMART ਇਨਸਾਨ ਬਣ ਜਾਓਗੇ ਤੇ ਜਿਹੜੇ ਤੁਹਾਨੂੰ ਲੋਕੀ ਯੂਜ਼ ਕਰਦੇ ਆ ਨਾ, ਉਹ ਤੋਂ ਬਚ ਜਾਓਗੇ। ਕਈ ਵਾਰ ਹੁੰਦਾ ਨਹੀਂ, ਇਮੋਸ਼ਨਲ ਬਲੈਕਮੇਲ ਕਰਦੇ ਆ ਤੇ ਤੁਸੀਂ ਉਸੇ ਵੇਲੇ ਭੱਜ ਜਾਂਦੇ ਮਦਦ ਕਰਨ ਨੂੰ। ਇਸ ਲਈ ਇਹ ਵੀਡੀਓ ਨੂੰ ਤੁਸੀਂ ਅਖੀਰ ਤੱਕ ਜ਼ਰੂਰ ਵੇਖਣਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਪਹਿਲਾ ਰੂਲ ਆ ਨਾ, ਉਹ ਹੈਗਾ ਵੀ ਮਾਫ ਕਰੋ, ਪਰ ਇਹ ਭੁੱਲੋ ਨਾ ਵੀ ਉਹਨਾਂ ਨੇ ਤੁਹਾਡੇ ਨਾਲ ਕੀ ਕੀਤਾ। ਆ ਜਿਹੜੀ ਅੱਜ ਕੱਲ੍ਹ ਦੀ ਦੁਨੀਆ ਨਾ, ਇਹ 'ਚ ਦੋ ਤਰ੍ਹਾਂ ਦੇ ਲੋਕ ਰਹਿੰਦੇ ਆ। ਇੱਕ ਤੁਹਾਡੇ ਨਾਲ ਬੜੇ ਚੰਗੇ ਬਣਦੇ, ਉਹ ਆਪਣੇ ਕਿਸੇ ਫਾਇਦੇ ਲਈ ਬਣਦੇ ਆ, ਤੇ ਦੂਜੇ ਜਿਹੜੀ ਤੁਹਾਡੀਆਂ ਅੱਛਾਈਆਂ ਨਾ, ਤੁਹਾਡਾ ਚੰਗਾ ਸੁਭਾਅ ਆ, ਉਹਦਾ ਫਾਇਦਾ ਚੁੱਕਦੇ ਆ। ਬਸ ਉਹ ਮੌਕਾ ਲੱਭਦੇ ਰਹਿੰਦੇ ਵੀ ਕਦੋਂ ਇਹਨਾਂ ਨੂੰ ਵਰਤਿਆ ਜਾਵੇ। ਤੁਸੀਂ ਕਈ ਵਾਰਾਂ ਕਿਸੇ ਤੇ ਜਿੱਦਾਂ ਭਰੋਸਾ ਕਰਦਾ ਤੁਹਾਡੇ ਤੇ ਕੋਈ, ਤਾਂ ਤੁਸੀਂ ਸੋਚਦੇ ਆ ਵੀ ਦੂਸਰਾ ਵੀ ਮੇਰੇ ਵਰਗਾ ਹੀ ਆ, ਮੇਰੇ ਵਰਗਾ ਹੀ ਇਮਾਨਦਾਰ ਹੋਣਾ, ਮੇਰੇ ਵਰਗਾ ਹੀ ਸੱਚੇ ਦਿਲ ਦਾ ਹੋਣਾ। ਪਰ ਹਕੀਕਤ ਜਿਹੜੀ ਇਹਦੇ ਉਲਟ ਹੁੰਦੀ ਆ। ਜ਼ਿਆਦਾਤਰ ਜਿਹੜੇ ਲੋਕ ਹੁੰਦੇ ਨਾ, ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਬਦਲਦੇ ਰਹਿੰਦੇ ਆ। ਉਹ ਉਦੋਂ ਤੱਕ ਤੁਹਾਡੇ ਨਾਲ ਹੁੰਦੇ ਜਾਂ ਉਹ ਤੁਹਾਡੀ ਮਦਦ ਜਿੰਨਾ ਚਿਰ ਉਹਨੂੰ ਮਿਲ ਰਹੀ ਆ, ਤੁਹਾਡਾ ਸਮਰਥਨ ਮਿਲ ਰਿਹਾ ਵਾ, ਤੁਸੀਂ ਉਹਦੀ ਹੈਲਪ ਕਰ ਰਹੇ ਹੋ। ਜਦੋਂ ਕੰਮ ਖਤਮ ਹੋ ਜਾਂਦਾ, ਉਹ ਤੁਹਾਨੂੰ ਭੁੱਲ ਜਾਂਦੇ, ਫਿਰ ਤੂੰ ਕੌਣ ਤੇ ਮੈਂ ਕੌਣ।
ਕੀ ਤੁਸੀਂ ਕਦੀ ਸੋਚਿਆ ਵੀ ਜਿਨ੍ਹਾਂ ਲੋਕਾਂ ਲਈ ਤੁਸੀਂ ਪੂਰੇ ਇਮਾਨਦਾਰ ਸੀ, ਉਹਨਾਂ ਨੂੰ ਸਮਾਂ ਦਿੱਤਾ ਤੇ ਭਾਵਨਾਵਾਂ ਜਿਹੜੀਆਂ ਤੁਹਾਡੀਆਂ ਇੰਨੀਆਂ ਸੋਹਣੀਆਂ ਸੀ ਉਹਨਾਂ ਲਈ, ਤੇ ਫਿਰ ਕਿਉਂ ਉਹ ਇੰਨੀ ਆਸਾਨੀ ਨਾਲ ਤੁਹਾਨੂੰ ਧੋਖਾ ਦੇ ਸਕਦੇ? ਇਹਦਾ ਬਹੁਤ ਸਿੱਧਾ ਜਿਹਾ ਜਵਾਬ ਆ, ਉਹਨਾਂ ਲਈ ਤੁਸੀਂ ਸਿਰਫ ਇੱਕ ਸਾਧਨ ਸੀ, ਇੱਕ ਵਿਕਲਪ ਸੀ, ਜਦ ਕਿ ਤੁਸੀਂ ਉਹਨਾਂ ਨੂੰ ਆਪਣੀਆਂ ਜਿਹੜੀਆਂ ਨਾ ਜ਼ਿੰਦਗੀ 'ਚ ਬਹੁਤ ਪਹਿਲਾ ਸਥਾਨ ਦਿੱਤਾ ਸੀ। ਇਹ ਤੁਹਾਡੀ ਸਭ ਤੋਂ ਵੱਡੀ ਗਲਤੀ ਸੀ। ਗਲਤੀ ਇਹ ਨਹੀਂ ਹੈ ਕਿ ਤੁਸੀਂ ਕਿਸੇ ਤੇ ਭਰੋਸਾ ਕੀਤਾ, ਗਲਤੀ ਇਹ ਵਾ ਕਿ ਤੁਸੀਂ ਸੋਚ ਲਿਆ ਵੀ ਉਹ ਵੀ ਤੁਹਾਡੀ ਵਰਗਾ ਇਮਾਨਦਾਰ ਆ। ਹੁਣ ਵਕਤ ਆ ਗਿਆ, ਤੁਸੀਂ ਆਪਣੀ ਸੋਚ ਨੂੰ ਬਦਲੋ। ਹਾਂ, ਦੂਸਰਿਆਂ ਦੀਆਂ ਗਲਤੀਆਂ ਨੂੰ ਮਾਫ ਤੁਸੀਂ ਕਰ ਸਕਦੇ ਆ, ਪਰ ਭੁੱਲੋ ਨਾ ਕਿ ਉਹਨੇ ਤੁਹਾਡੇ ਨਾਲ ਕੀ ਕੀਤਾ। ਤੁਹਾਡੀ ਜਿਹੜੀ ਸਭ ਤੋਂ ਵੱਡੀ ਬੇਵਕੂਫੀ ਹੁੰਦੀ ਹੈ ਨਾ, ਉਹ ਇਹੋ ਹੁੰਦੀ ਹੈ ਵੀ ਜਿਹੜੇ ਇਨਸਾਨ ਨੇ ਤੁਹਾਨੂੰ ਧੋਖਾ ਦਿੱਤਾ ਹੁੰਦਾ ਨਾ, ਤੁਸੀਂ ਦੁਬਾਰਾ ਉਹਦੇ ਤੇ ਵਿਸ਼ਵਾਸ ਕਰਦੇ ਆ, ਫਿਰ ਉਹ ਤੁਹਾਨੂੰ ਧੋਖਾ ਦਿੰਦਾ ਤੇ ਤੁਸੀਂ ਬਾਰ-ਬਾਰ ਇਹੋ ਜਿਹੇ ਲੋਕਾਂ ਤੇ ਭਰੋਸਾ ਕਰਦੇ ਆ ਤੇ ਉਹ ਤੁਹਾਡਾ ਭਰੋਸਾ ਤੋੜਦੇ ਆ ਜਿਨ੍ਹਾਂ ਨੇ ਤੁਹਾਨੂੰ ਪਹਿਲਾਂ ਧੋਖਾ ਦਿੱਤਾ ਹੁੰਦਾ। ਇਹ ਗਲਤੀ ਉਹਨਾਂ ਦੀ ਨਹੀਂ ਆ, ਤੁਹਾਡੀ ਆ। ਇਸ ਲਈ ਆਪਣੇ ਆਪ ਨੂੰ, ਖੁਦ ਨੂੰ ਇੰਨਾ ਮਜ਼ਬੂਤ ਬਣਾਓ ਕਿ ਤੁਸੀਂ ਦੂਸਰਿਆਂ ਨੂੰ ਮਾਫ ਤੇ ਕਰ ਸਕੋ, ਪਰ ਉਹਨਾਂ ਦੀ ਕਿਸੇ ਵੀ ਚਲਾਕੀ ਦਾ ਸ਼ਿਕਾਰ ਨਾ ਬਣੋ। ਰੂਲ ਨੰਬਰ 2 ਹੈਗਾ ਵਾ ਵੀ ਸਭ ਦੀ ਸੁਣੋ, ਪਰ ਕਰੋ ਆਪਣੇ ਮਨ ਦੀ। ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਹਰ ਫੈਸਲੇ ਦੂਸਰਿਆਂ ਦੀ ਰਾਏ ਲੈ ਲੈ ਕੇ ਕਰਦੇ ਰਹੋਗੇ ਤਾਂ ਯਾਦ ਰੱਖੋ, ਤੁਹਾਡੀ ਮੰਜ਼ਿਲ ਜਿਹੜੀ ਉਹੋ ਹੀ ਹੋਊਗੀ ਜਿਹੜੀ ਤੁਹਾਡੇ ਲਈ ਲੋਕਾਂ ਨੇ ਤੈਅ ਕੀਤੀ ਹੈ। ਜਿਹੜੇ ਤੁਸੀਂ ਖੁਦ ਸੁਪਨੇ ਲਏ ਨਾ, ਉਹ ਕਦੀ ਵੀ ਤੁਹਾਨੂੰ ਮੰਜ਼ਿਲ ਨਹੀਂ ਮਿਲੂਗੀ। ਇਸ ਦੁਨੀਆ 'ਚ ਤੁਹਾਨੂੰ ਸਲਾਹ ਦੇਣ ਵਾਲੇ ਬਹੁਤ ਮਿਲ ਜਾਣਗੇ, ਹਰ ਕੋਈ ਬੈਠਾ ਵਾ ਗਿਆਨ ਵੰਡਣ ਨੂੰ। ਮਾਤਾ ਪਿਤਾ ਜਿਹੜੇ ਆ ਉਹ ਕਹਿਣਗੇ ਵੀ ਸਰਕਾਰੀ ਨੌਕਰੀ ਲੱਭ ਲਾ ਕੋਈ, ਸਾਰੀ ਉਮਰ ਦੀ ਰੋਟੀ। ਰਿਸ਼ਤੇਦਾਰ ਕਹਿਣਗੇ ਸੈਟਲ ਹੋ ਜਾ ਕਿਤੇ, ਫਿਰ ਕੋਈ ਰਿਸ਼ਤਾ ਰੁਸ਼ਤਾ ਵੇਖੀਏ। ਦੋਸਤ ਕਹਿਣਗੇ ਰਿਸਕ ਨਾ ਲਈਂ ਭਈ, ਐਵੇਂ ਪੈਸਾ ਬਰਬਾਦ ਕਰੇਗਾ। ਪਰ ਜਦੋਂ ਤੁਸੀਂ ਡਿੱਗੋਗੇ ਨਾ, ਜਦੋਂ ਤੁਸੀਂ ਸੰਘਰਸ਼ ਕਰੋਗੇ, ਜਦੋਂ ਤੁਸੀਂ ਬਾਰ-ਬਾਰ ਕੋਸ਼ਿਸ਼ ਕਰੋਗੇ, ਤੁਸੀਂ ਆਪਣੇ ਸੁਪਨਿਆਂ ਲਈ ਲੜ ਰਹੇ ਹੋਵੋਗੇ। ਤੁਹਾਡੇ ਕੋਲ ਕਈ ਵਾਰ ਸਾਧਨ ਵੀ ਨਹੀਂ ਹੋਣਗੇ ਤੇ ਫਿਰ ਤੁਹਾਡਾ ਸਾਥ ਜਿਹੜਾ ਨਾ ਕੋਈ ਨਹੀਂ ਦਊਗਾ, ਕੋਈ ਤੁਹਾਡੇ ਨਾਲ ਨਹੀਂ ਹੋਊਗਾ। ਸਮੱਸਿਆ ਜਿਹੜੀ ਆ ਨਾ, ਮੁਸ਼ਕਲ ਜਿਹੜੀ, ਉਹ ਲੋਕ ਤੁਹਾਨੂੰ ਜਿਹੜੀਆਂ ਸਲਾਹਾਂ ਦਿੰਦੇ ਆ ਨਾ, ਉਹ ਨਹੀਂ ਗੀ। ਸਮੱਸਿਆ ਇਹ ਵਾ ਵੀ ਤੁਸੀਂ ਖੁਦ ਤੇ ਭਰੋਸਾ ਹੀ ਨਹੀਂ ਕਰਦੇ, ਤੁਸੀਂ ਦੂਜਿਆਂ ਦੀਆਂ ਗੱਲਾਂ 'ਚ ਆ ਜਾਂਦੇ। ਤੁਸੀਂ ਸੋਚਦੇ ਹੋ ਵੀ ਸ਼ਾਇਦ ਇਹ ਸਹੀ ਕਹਿਣ ਡਿਆ ਵਾ, ਸ਼ਾਇਦ ਮੈਨੂੰ ਇਹਨਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਲੇਕਿਨ ਜੇ ਇਹ ਸੱਚ ਵੀ ਇੱਦਾਂ ਹੁੰਦਾ ਵਾ ਤੇ ਫਿਰ ਤਾਂ ਦੁਨੀਆ ਦਾ ਹਰ ਇਨਸਾਨ ਹੀ ਸਫਲ ਹੁੰਦਾ, ਕਿਉਂਕਿ ਹਰ ਕੋਈ ਸਲਾਹਾਂ ਦੇਣ ਨੂੰ ਬੈਠਾ ਵਾ ਤੇ ਜਿਹੜੇ ਸਲਾਹ ਦਿੰਦੇ ਉਹ ਸਭ ਤੋਂ ਵੱਧ ਕਾਮਯਾਬ ਹੋਣੇ ਚਾਹੀਦੇ। ਪਰ ਸੱਚਾਈ ਇਹ ਵਾ ਵੀ ਉਹ ਲੋਕ ਤੁਹਾਨੂੰ ਅੱਗੇ ਵਧਦਿਆਂ ਵੇਖ ਕੇ ਖੁਸ਼ ਨਹੀਂ ਹੁੰਦੇ, ਉਹ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਆ।
ਕਿਉਂਕਿ ਉਹ ਖੁਦ ਆਪਣੀ ਜ਼ਿੰਦਗੀ 'ਚ ਕੋਈ ਵੱਡਾ ਜੋਖਮ ਜਿਹੜਾ ਨਾ ਉਹ ਲੈਣ ਤੋਂ ਡਰਦੇ ਆ ਤੇ ਉਹ ਚਾਹੁੰਦੇ ਆ ਵੀ ਤੁਸੀਂ ਵੀ ਤਰੱਕੀ ਨਾ ਕਰ ਜਾਓ, ਤੁਸੀਂ ਵੀ ਨਾਰਮਲ ਜਿਹੀ ਜ਼ਿੰਦਗੀ ਜੀਓ, ਬਿਨਾਂ ਕਿਸੇ ਸੰਘਰਸ਼ ਦੇ, ਬਿਨਾਂ ਕਿਸੇ ਸੁਪਨਿਆਂ ਦੇ। ਜੇ ਸੱਚ 'ਚ ਤੁਸੀਂ ਕੁਝ ਵੱਡਾ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣਾ ਰਾਹ ਜਿਹੜਾ ਖੁਦ ਚੁਣਨਾ ਹੋਵੇਗਾ। ਹਾਂ, ਸੁਣੋ ਸਭ ਦੀ, ਫੈਸਲਾ ਖੁਦ ਲਓ। ਜੇ ਤੁਸੀਂ ਆਪਣੀ ਜ਼ਿੰਦਗੀ ਦਾ ਕੰਟਰੋਲ ਦੂਜਿਆਂ ਦੇ ਹੱਥ 'ਚ ਦੇ ਦੋਗੇ ਨਾ, ਤੇ ਤੁਹਾਡਾ ਜਿਹੜਾ ਭਵਿੱਖ ਆ ਨਾ, ਉਹ ਫਿਰ ਕੋਈ ਹੋਰ ਹੀ ਤੈਅ ਕਰੇਗਾ। ਯਾਦ ਰੱਖੋ, ਜਦੋਂ ਤੁਸੀਂ ਆਪਣੇ ਸੁਪਨਿਆਂ ਦੇ ਪਿੱਛੇ ਦੌੜਦੇ ਹੋ ਨਾ, ਤਾਂ ਇਹੀ ਲੋਕ ਜਿਹੜੇ ਤੁਹਾਨੂੰ ਸਲਾਹਾਂ ਦਿੰਦੇ ਨਾ, ਤੁਹਾਨੂੰ ਪਾਗਲ ਕਹਿਣਗੇ। ਲੇਕਿਨ ਜਦੋਂ ਤੁਸੀਂ ਸਫਲ ਬਣ ਜਾਓਗੇ, ਆਪਣੀ ਮੰਜ਼ਿਲ ਪ੍ਰਾਪਤ ਕਰ ਲੋਗੇ, ਤੇ ਇਹੀ ਜਿਹੜੇ ਹੱਥ ਆ ਤੁਹਾਡੇ ਲਈ ਤਾੜੀਆਂ ਮਾਰਨਗੇ। ਇਸ ਲਈ ਅੱਜ ਤੋਂ ਹੀ ਕਿਸੇ ਦੀ ਨਾ ਸੁਣੋ, ਸਿਰਫ ਆਪਣੀ ਆਵਾਜ਼ ਤੇ ਭਰੋਸਾ ਕਰੋ, ਉਹ ਕਰੋ ਜੋ ਤੁਹਾਡਾ ਦਿਲ ਕਹਿੰਦਾ। ਰੂਲ ਨੰਬਰ 3, ਹਰ ਕਿਸੇ ਨੂੰ ਆਪਣਾ ਦੋਸਤ ਨਾ ਸਮਝੋ। ਹਰ ਕਿਸੇ ਨੂੰ, ਕਈ ਲੋਕ ਹੁੰਦੇ ਆ, ਕੋਈ ਮਿਲਿਆ ਟ੍ਰੇਨ 'ਚ ਮਿਲਿਆ ਉਹਨੂੰ ਦੋਸਤ ਬਣਾ ਲਿਆ, ਉੱਥੇ ਮਿਲਿਆ ਉਹਨੂੰ ਦੋਸਤ ਬਣਾ ਲਿਆ। ਹਰ ਕਿਸੇ ਨੂੰ ਦੋਸਤ ਨਾ ਬਣਾਓ। ਇਸ ਦੁਨੀਆ 'ਚ ਜਿਹੜਾ ਦੋਸਤ ਬਣਾਉਣਾ ਤੇ ਆਸਾਨ ਆ, ਪਰ ਸੱਚੇ ਦੋਸਤ ਦੀ ਜਿਹੜੀ ਪਹਿਚਾਣ ਆ ਨਾ, ਉਹ ਕਰ ਪਾਉਣਾ ਬਹੁਤ ਹੀ ਮੁਸ਼ਕਲ ਜੀ। ਹਰ ਇੱਕ ਉਹ ਇਨਸਾਨ ਆ ਜਿਹੜਾ ਤੁਹਾਡੇ ਨਾਲ ਹੱਸਦਾ ਵਾ, ਜਿਹੜਾ ਤੁਹਾਡੇ ਨਾਲ ਘੁੰਮਦਾ ਫਿਰਦਾ ਵਾ, ਜ਼ਰੂਰੀ ਤਾਂ ਨਹੀਂ ਕਿ ਉਹ ਸੱਚਾ ਦੋਸਤ ਹੀ ਹੋਵੇ ਤੁਹਾਡਾ। ਅਸਲੀ ਦੋਸਤੀ ਦੀ ਪਹਿਚਾਣ ਤੇ ਉਦੋਂ ਹੁੰਦੀ ਜਦੋਂ ਤੁਸੀਂ ਕਿਸੇ ਮੁਸ਼ਕਲ 'ਚ ਹੁੰਦੇ ਆ, ਜਦੋਂ ਤੁਹਾਡੇ ਕੋਲ ਕੁਝ ਨਹੀਂ ਹੁੰਦਾ, ਜਦੋਂ ਤੁਹਾਨੂੰ ਕਿਸੇ ਦੇ ਸਾਥ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ, ਤੇ ਉਦੋਂ ਤੁਹਾਨੂੰ ਪਤਾ ਚੱਲਦਾ ਵੀ ਕੌਣ ਤੁਹਾਡੇ ਨਾਲ ਖੜ੍ਹਾ ਵਾ ਤੇ ਕੌਣ ਤੁਹਾਡੇ ਕੋਲੋਂ ਹੱਥ ਛਡਾ ਕੇ ਭੱਜ ਗਿਆ। ਬਹੁਤ ਵਾਰ ਦੋਸਤੋ ਇੱਦਾਂ ਹੁੰਦਾ, ਜਦੋਂ ਅਸੀਂ ਆਪਣੇ ਚਾਰੋਂ ਤਰਫ ਲੋਕੀ ਵੇਖਦੇ ਹਾਂ ਤਾਂ ਆਪਾਂ ਬੜੇ ਖੁਸ਼ ਹੁੰਦੇ ਹਾਂ, ਸਾਨੂੰ ਲੱਗਦਾ ਸਾਡਾ ਤਾਂ ਇੱਕ ਬਹੁਤ ਮਜ਼ਬੂਤ ਸਰਕਲ ਆ, ਸਾਡੇ ਕੋਲ ਦੋਸਤ ਆ ਜਿਹੜੇ ਸਾਡੇ ਲਈ ਜਾਨ ਦੇਣ ਨੂੰ ਤਿਆਰ ਆ। ਲੇਕਿਨ ਜਦੋਂ ਸਾਡੀ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਆਉਂਦੀ, ਕੋਈ ਮੁਸ਼ਕਲ ਆਉਂਦੀ, ਤੇ ਉਹ ਜਿਹੜੇ ਸਾਰੇ ਦੋਸਤ ਖਾਣ ਪੀਣ ਵਾਲੇ ਹੁੰਦੇ ਨਾ, ਉਹ ਗਾਇਬ ਹੋ ਜਾਂਦੇ। ਜਿਨ੍ਹਾਂ ਦੇ ਨਾਲ ਤੁਸੀਂ ਘੁੰਮਦੇ ਫਿਰਦੇ ਸੀ, ਜਿਨ੍ਹਾਂ ਨਾਲ ਬਹੁਤ ਸੋਹਣਾ ਸਮਾਂ ਬਿਤਾਇਆ ਹੁੰਦਾ, ਉਹੀ ਤੁਹਾਡੇ ਤੋਂ ਦੂਰੀ ਬਣਾ ਲੈਂਦੇ। ਜਿਨ੍ਹਾਂ ਲੋਕਾਂ ਨੂੰ ਤੁਸੀਂ ਜਿਹੜੇ ਆਪਣੀ ਤਾਕਤ ਸਮਝਦੇ ਸੀ, ਉਹ ਲੋਕ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਬਣ ਜਾਂਦੇ। ਸਮੱਸਿਆ ਜਿਹੜੀ ਉਹ ਐ ਨਹੀਂ ਆ ਵੀ ਤੁਹਾਡੇ ਦੋਸਤ ਤੁਹਾਨੂੰ ਛੱਡ ਕੇ ਚਲੇ ਗਏ, ਸਮੱਸਿਆ ਤੇ ਇਹ ਆ ਵੀ ਤੁਸੀਂ ਗਲਤ ਲੋਕਾਂ ਨੂੰ ਆਪਣਾ ਦੋਸਤ ਬਣਾ ਲਿਆ। ਇਸ ਲਈ ਦੋਸਤੀ ਜਿਹੜੀ ਆ ਨਾ ਹਰ ਕਿਸੇ ਨਾਲ ਕਰੋ, ਪਰ ਭਰੋਸਾ ਸਿਰਫ ਉਹਨਾਂ ਤੇ ਕਰੋ ਜੋ ਤੁਹਾਡੇ ਬੁਰੇ ਵਕਤ 'ਚ ਤੁਹਾਡੇ ਨਾਲ ਖੜ੍ਹੇ। ਯਾਦ ਰੱਖਣਾ, ਭੀੜ ਜਿਹੜੀ ਹਰ ਕੋਈ ਜਿਹੜਾ ਨਾ ਉਹ 'ਚ ਤੁਹਾਡਾ ਸਾਥੀ ਜਿਹੜਾ ਦਿਖਦਾ ਵਾ, ਪਰ ਜਦੋਂ ਤੂਫਾਨ ਆਉਂਦਾ ਸਿਰਫ ਉਹੀ ਲੋਕ ਤੁਹਾਡੇ ਨਾਲ ਖੜ੍ਹੇ ਹੁੰਦੇ ਜੋ ਸੱਚੀ ਤੁਹਾਡੀ ਪਰਵਾਹ ਕਰਦੇ। ਇਸ ਲਈ ਅੱਖ ਬੰਦ ਕਰਕੇ ਹਰ ਕਿਸੇ ਤੇ ਭਰੋਸਾ ਨਾ ਕਰੋ। ਲੋਕਾਂ ਨੂੰ ਪਰਖੋ, ਸਮਾਂ ਦਿਓ, ਫਿਰ ਤੈਅ ਕਰੋ ਵੀ ਕੌਣ ਤੁਹਾਡੇ ਨਾਲ ਖੜਨ ਦੇ ਲਾਇਕ ਆ ਤੇ ਕੌਣ ਨਹੀਂ।
ਹੁਣ ਆ ਗਏ ਆਪਾਂ ਰੂਲ ਨੰਬਰ 4 ਤੇ, ਜ਼ਿਆਦਾ ਚੰਗੇ ਨਾ ਬਣੋ, ਲੋਕ ਤੁਹਾਨੂੰ ਉੱਲੂ ਬਣਾ ਦੇਣਗੇ। ਅਗਰ ਤੁਸੀਂ ਸੋਚਦੇ ਆ ਨਾ ਵੀ ਇਸ ਦੁਨੀਆ 'ਚ ਹਰ ਕਿਸੇ ਦੇ ਲਈ ਮੈਂ ਚੰਗਾ ਬਣਾਂ, ਹਰ ਕਿਸੇ ਦੀ ਮਦਦ ਕਰਾਂ, ਹਰ ਕਿਸੇ ਨੂੰ ਖੁਸ਼ ਰੱਖਾਂ, ਵੀ ਇਹ ਮੇਰੀ ਜ਼ਿੰਮੇਵਾਰੀ ਹੈ, ਤੇ ਇੱਕ ਦਿਨ ਇਹੋ ਦੁਨੀਆ ਤੁਹਾਨੂੰ ਸਭ ਤੋਂ ਵੱਡਾ ਬੇਵਕੂਫ ਬਣਾ ਦੂਗੀ। ਕਿਉਂਕਿ ਸੱਚ ਹੈ ਵਾ, ਲੋਕ ਸਿਰਫ ਉਦੋਂ ਤੱਕ ਤੁਹਾਡੀ ਅੱਛਾਈਆਂ ਦੀ ਕਦਰ ਕਰਦੇ ਜਦੋਂ ਤੱਕ ਤੁਸੀਂ ਉਹਨਾਂ ਦਾ ਕੋਈ ਫਾਇਦਾ ਕਰ ਰਹੇ ਆ। ਜਦੋਂ ਫਾਇਦਾ ਕਰਨਾ ਬੰਦ ਕਰ ਦਿੱਤਾ ਤੇ ਫਿਰ ਤੁਸੀਂ ਬੇਵਕੂਫ ਬਣ ਜਾਓਗੇ। ਫਿਰ ਜਦੋਂ ਤੁਹਾਡੇ ਨਾਲ ਕਿਸੇ ਦਾ ਕੋਈ ਕੰਮ ਨਹੀਂ ਰਿਹਾ ਤੇ ਸਾਰੇ ਪਿੱਛਾ ਤੁਹਾਡਾ ਛੱਡ ਕੇ ਤੇ ਅੱਗੇ ਵੱਧ ਜਾਣਗੇ ਤੇ ਤੁਸੀਂ ਰਹਿ ਜਾਓਗੇ ਇਕੱਲਮ ਇਕੱਲੇ। ਤੁਸੀਂ ਜਿੰਨਾ ਜ਼ਿਆਦਾ ਦੂਸਰਿਆਂ ਲੋਕਾਂ ਦਾ ਕਰੋਗੇ, ਉਨੇ ਲੋਕ ਹੀ ਤੁਹਾਨੂੰ ਸੋਚਣਗੇ ਇਹਦੀ ਕਿਹੜੀ ਗੱਲ ਆ, ਇਹਨੂੰ ਤੇ ਜਿੱਥੇ ਮਰਜ਼ੀ ਲੈ ਕੇ ਤੁਰ ਜਾਈਏ, ਇਹਦੀ ਕਿਹੜੀ ਗੱਲ ਆ। ਇੱਦਾਂ ਜਿਹੜਾ ਬੰਦਾ ਸੌਫਟ ਹਾਰਟਡ ਹੁੰਦਾ ਨਾ, ਜੇ ਕਿਸੇ ਨਾਲ ਰੁੱਸ ਵੀ ਪਵੇ ਨਾ ਤੇ ਲੋਕੀ ਉਹ ਕੋਈ ਨਹੀਂ, ਇਹਨੇ ਮੰਨ ਹੀ ਪੈਣਾ, ਇਹਦੀ ਕਿਹੜੀ ਗੱਲ ਆ। ਜਦੋਂ ਤੁਸੀਂ ਉਹਨਾਂ ਦੀ ਮਦਦ ਕਰੋਗੇ, ਉਹ ਤੁਹਾਡੀਆਂ ਬੜੀਆਂ ਸਿਫਤਾਂ ਦੇ ਪੁਲ ਬੰਨਣਗੇ, ਤੁਹਾਡੀਆਂ ਤਾਰੀਫਾਂ ਹੀ ਕਰੀ ਜਾਣਗੇ। ਪਰ ਇੱਕ ਵਾਰ ਜਰਾ ਕੁ ਤੁਸੀਂ ਨਾ ਕਹਿ ਕੇ ਵੇਖੋ ਕਿਸੇ ਕੰਮ ਨੂੰ, ਤੇ ਫਿਰ ਇਹ ਵੇਖੋਗੇ ਵੀ ਕੋਈ ਵੀ ਤੁਹਾਡੇ ਨਾਲ ਨਹੀਂ ਹੈਗਾ। ਇਹ ਮਤਲਬੀ ਦੁਨੀਆ ਜਿਹੜੀ ਹੈਗੀ ਆ, ਜਿਨ੍ਹਾਂ ਲੋਕਾਂ ਲਈ ਜਿਹੜਾ ਤੁਸੀਂ ਆਪਣੇ ਆਪ ਨੂੰ ਤਕਲੀਫ 'ਚ ਪਾਉਂਦੇ ਜੇ, ਉਹੀ ਲੋਕ ਸਵਾਰਥੀ ਤੁਹਾਨੂੰ ਕਹਿਣ ਲੱਗਣਗੇ। ਜਿਨ੍ਹਾਂ ਲੋਕਾਂ ਦੀ ਤੁਸੀਂ ਹਰ ਵਾਰ ਮਦਦ ਕੀਤੀ, ਇੱਕ ਦਿਨ ਉਹ ਤੁਹਾਨੂੰ ਪਹਿਚਾਨਣ ਤੋਂ ਇਨਕਾਰ ਕਰ ਦੇਣਗੇ। ਸਮੱਸਿਆ ਜਿਹੜੀ ਆ ਨਾ, ਮੁਸ਼ਕਲ, ਉਹ ਇਹ ਨਹੀਂ ਆ ਵੀ ਤੁਸੀਂ ਚੰਗੇ ਹੋ, ਸਮੱਸਿਆ ਇਹ ਵਾ ਵੀ ਤੁਸੀਂ ਬੇਵਜ੍ਹਾ ਚੰਗੇ ਬਣਨ ਦੀ ਕੋਸ਼ਿਸ਼ ਕਰ ਰਹੇ ਹੋ। ਚੰਗਿਆਈ ਜਿਹੜੀ ਉੱਥੋਂ ਤੱਕ ਰੱਖੋ ਜਿੱਥੋਂ ਤੱਕ ਉਹਦੀ ਕੋਈ ਕਦਰ ਕਰਦਾ ਹੋਵੇ। ਅਦਰਵਾਈਜ਼ ਜੇ ਤੁਸੀਂ ਬਹੁਤ ਮਾਸੂਮ ਜੇ ਹੈਗੇ ਜੇ ਨਾ, ਉਹਦਾ ਫਾਇਦਾ ਦੁਨੀਆ ਚੁੱਕ ਲੈਂਦੀ, ਉਹਨੂੰ ਇਸਤੇਮਾਲ ਕਰਦੀ ਹੈ। ਤੇ ਜਦੋਂ ਤੁਸੀਂ ਟੁੱਟ ਜਾਓਗੇ, ਕਿਸੇ ਮੁਸ਼ਕਲ 'ਚ ਆ ਜਾਓਗੇ, ਤੇ ਫਿਰ ਤੁਹਾਡਾ ਹੱਥ ਫੜਨ ਵਾਲਾ ਕੋਈ ਨਹੀਂ ਹੋਊਗਾ। ਇਸ ਲਈ ਸਮਝਦਾਰੀ ਨਾਲ ਚੱਲੋ, ਚੰਗੇ ਬਣੋ। ਮੈਂ ਕੱਲ੍ਹ ਹੀ ਇੱਕ ਵੀਡੀਓ ਵੇਖਦੀ ਪਈ ਹਾਂ ਤੇ ਉਹ 'ਚ ਕਹਿੰਦਾ ਸੀ ਵੀ ਉਹ ਕਹਿੰਦਾ ਸੀ ਕਰ ਪੁੰਨ ਖਾ ਘਸੁੰਨ। ਤੇ ਮੈਨੂੰ ਵੈਸੇ ਇੱਕ ਵਾਰ ਹਾਸਾ ਵੀ ਆਇਆ, ਪਰ ਫਿਰ ਮੈਨੂੰ ਲੱਗਾ ਸਹੀ ਹੈ। ਅੱਜ ਕੱਲ੍ਹ ਕਈ ਵਾਰਾਂ ਕੋਈ ਤੁਸੀਂ ਕਿਸੇ ਦੀ ਮਦਦ ਕਰਦੇ ਆ ਤੇ ਉਹ ਤੁਹਾਨੂੰ ਹੀ ਮੁੜ ਕੇ ਜਿਹੜਾ ਵਾ ਨੁਕਸਾਨ ਪਹੁੰਚਾਉਣ ਲੱਗ ਜਾਂਦਾ ਵਾ। ਤੁਸੀਂ ਆਪਣੀਆਂ ਚੰਗੀਆਂ ਆਦਤਾਂ ਦੀ ਕੀਮਤ ਸਮਝੋ। ਤੁਸੀਂ ਖੁਦ ਦੀ ਕਦਰ ਕਰੋਗੇ ਤਾਂ ਦੁਨੀਆ ਤੁਹਾਡੀ ਕਦਰ ਕਰੂਗੀ, ਤਾਂ ਦੁਨੀਆ ਤੁਹਾਡੀ ਕਦਰ ਕਰੂਗੀ। ਹੁਣ ਆਪਾਂ ਆ ਗਏ ਰੂਲ ਨੰਬਰ 5 ਤੇ। ਜੇ ਤੁਸੀਂ ਤਰੱਕੀ ਕਰਦੇ ਆ ਨਾ, ਉਹ ਸਾਰਿਆਂ ਨੂੰ ਪਸੰਦ ਨਹੀਂ ਆਉਂਦੀ। ਇਹ ਗੱਲ ਜਿੰਨੀ ਜਲਦੀ ਤੁਸੀਂ ਸਮਝ ਜਾਓਗੇ ਓਨਾ ਹੀ ਚੰਗਾ। ਅਗਰ ਤੁਹਾਨੂੰ ਲੱਗਦਾ ਨਾ ਵੀ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਵਾ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੋਗੇ ਤੇ ਸਫਲ ਬਣੋਗੇ ਤੇ ਤੁਹਾਡੀ ਖੁਸ਼ੀ 'ਚ ਸਾਰੇ ਜਿਹੜੇ ਖੁਸ਼ ਹੋਣਗੇ, ਇਹ ਤੁਹਾਡੀ ਬੜੀ ਵੱਡੀ ਗਲਤਫਹਿਮੀ ਜੀ। ਸੱਚਾਈ ਇਹ ਵਾ ਵੀ ਜਦੋਂ ਤੁਹਾਡੀ ਤਰੱਕੀ ਜਿਹੜੀ ਆ ਨਾ, ਉਹ ਸਾਰਿਆਂ ਨੂੰ ਪਸੰਦ ਨਹੀਂ ਜੀ ਆਉਂਦੀ। ਕੁਝ ਲੋਕ ਸਾਹਮਣੇ ਤੋਂ ਤੁਹਾਡੀ ਤਾਰੀਫ ਕਰਨਗੇ, ਲੇਕਿਨ ਅੰਦਰ ਹੀ ਅੰਦਰ ਸੜਦੇ ਰਹਿਣਗੇ।
ਇਹਨੂੰ ਕਿੱਦਾਂ ਮਿਲ ਗਈ ਇਹ ਪੋਜੀਸ਼ਨ, ਇਹ ਕਿੱਦਾਂ ਇਹ ਬਣ ਗਿਆ, ਇਹ ਲੱਗਦਾ ਤਾਂ ਨਹੀਂ। ਕੁਝ ਲੋਕ ਤੁਹਾਨੂੰ ਇੱਦਾਂ ਬੜੀ ਸਪੋਰਟ ਕਰਨ ਦਾ ਦਿਖਾਵਾ ਕਰਨਗੇ ਵੀ ਤੁਸੀਂ ਤਾਂ ਬਹੁਤ ਚੰਗਾ ਜੀ, ਮੈਨੂੰ ਤਾਂ ਪਤਾ ਹੀ ਤੂੰ ਮਿਹਨਤ ਕਰ ਰਿਹਾ, ਤੈਨੂੰ ਇਹ ਪੋਜੀਸ਼ਨ ਮਿਲਣੀ ਮਿਲਣੀ। ਪਰ ਮਨ ਹੀ ਮਨ ਵਿੱਚ ਉਹ ਚਾਹੁਣਗੇ ਵੀ ਤੁਸੀਂ ਤੇ ਕਿਸੇ ਤਰ੍ਹਾਂ ਰੱਬ ਕਰਕੇ ਫੇਲ ਹੋ ਜਾਓ। ਤੇ ਸਭ ਤੋਂ ਖਤਰਨਾਕ ਹੁੰਦੇ ਆ ਉਹ ਲੋਕ ਜੋ ਤੁਹਾਡੇ ਮੂੰਹ ਤੇ ਹੋਰ ਕੁਝ ਕਹਿੰਦੇ ਆ ਤੇ ਤੁਹਾਡੀ ਪਿੱਠ ਪਿੱਛੇ ਤੁਹਾਡੇ ਖਿਲਾਫ ਹੁੰਦੇ ਆ। ਤੁਹਾਡੀ ਮਿਹਨਤ, ਤੁਹਾਡਾ ਸੰਘਰਸ਼, ਤੁਹਾਡੇ ਦਰਦ ਉਹਨਾਂ ਨੂੰ ਵਿਖਾਈ ਨਹੀਂ ਦਿੰਦਾ। ਪਰ ਜਿਹੜੀ ਤੁਹਾਡੀ ਜਦੋਂ ਕਾਮਯਾਬੀ ਜਿਹੜੀ ਮਿਲੀ ਹੁੰਦੀ ਹੈ ਨਾ, ਉਹਨਾਂ ਦੇ ਬਾਰੇ ਜਦੋਂ ਗੱਲ ਕਰਦੇ ਆ ਨਾ, ਤਾਂ ਉਹ ਕਹਿਣਗੇ ਇਹਨੂੰ ਤੇ ਬੜੀ ਛੇਤੀ ਸਫਲਤਾ ਮਿਲ ਗਈ ਭਈ। ਪਰ ਮਿਲੀ ਕਿੱਦਾਂ, ਕਿੰਨਾ ਔਖਾਈ ਨਾਲ, ਕਿੰਨੇ ਸੰਘਰਸ਼ ਕੀਤੇ, ਉਹਦੇ ਬਾਰੇ ਕੋਈ ਗੱਲ ਨਹੀਂ ਕਰੂਗਾ। ਕੋਈ ਕਹੂਗਾ ਲੈ ਇਹਦੀ ਤੇ ਕਿਸਮਤ ਹੀ ਚੰਗੀ ਸੀ। ਕੋਈ ਇਹ ਨਹੀਂ ਵੇਖੂਗਾ ਵੀ ਇਹਨੇ ਕਿੰਨੀਆਂ ਰਾਤਾਂ ਜਾਗ ਜਾਗ ਕੇ ਮਿਹਨਤ ਕੀਤੀ ਹੈ, ਕਿੰਨੀ ਵਾਰ ਇਹਨੂੰ ਅਸਫਲਤਾ ਮਿਲੀ ਆ, ਕਿੰਨੀ ਵਾਰ ਇਹ ਇੰਟਰਵਿਊ ਤੇ ਠੁਕਰਾਇਆ ਗਿਆ ਵਾ, ਕਿੰਨੀ ਵਾਰ ਇਹਦਾ ਇੱਦਾਂ ਦਿਲ ਟੁੱਟਾ ਵਾ। ਤੁਹਾਡੀ ਮਿਹਨਤ ਨੂੰ ਨਹੀਂ, ਤੁਹਾਡੇ ਰਿਜ਼ਲਟ ਨੂੰ ਵੇਖਦੇ ਲੋਕ। ਅਗਰ ਰਿਜ਼ਲਟ ਬਿਹਤਰ ਆ ਉਹਨਾਂ ਨਾਲੋਂ, ਤੇ ਫਿਰ ਉਹ ਜਿਹੜੀ ਤੁਹਾਡੀ ਤਰੱਕੀ ਆ ਨਾ, ਉਹਨਾਂ ਨੂੰ ਚੁਭਣ ਲੱਗ ਜੂਗੀ। ਇਸ ਲਈ ਜਦੋਂ ਤੁਸੀਂ ਸਫਲ ਹੋਣ ਲੱਗੋ ਨਾ, ਤੇ ਇਹ ਨਾ ਸੋਚੋ ਵੀ ਲੋਕ ਕੀ ਕਹਿਣਗੇ। ਜਦੋਂ ਤੁਹਾਡਾ ਜਿਹੜੀ ਲੈਵਲ ਵੱਧਦਾ ਨਾ, ਤਾਂ ਉਹਨਾਂ ਲੋਕਾਂ ਦੀਆਂ ਗੱਲਾਂ ਤੇ ਬਿਲਕੁਲ ਧਿਆਨ ਨਾ ਦਿਓ ਜੋ ਤੁਹਾਨੂੰ ਨੀਵਾਂ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਜਵਾਬ ਦੇਣ ਦਾ ਸਭ ਤੋਂ ਚੰਗਾ ਤਰੀਕਾ ਪਤਾ ਕਿਹੜਾ ਜੀ? ਤੁਹਾਡਾ ਜ਼ਿੰਦਗੀ ਦਾ ਜਿਹੜਾ ਏਮ ਆ, ਉਹ 'ਤੇ ਫੋਕਸ ਰਹੋ, ਲਗਾਤਾਰ ਅੱਗੇ ਵਧਦੇ ਰਹੋ। ਤੁਹਾਡੀ ਸਫਲਤਾ ਤੁਹਾਡਾ ਸਭ ਤੋਂ ਵੱਡਾ ਉਹਨਾਂ ਨੂੰ ਜਵਾਬ ਹੋਊਗਾ। ਯਾਦ ਰੱਖਣਾ, ਤੁਸੀਂ ਜੇ ਲੋਕਾਂ ਦੀ ਸੋਚ ਦੇ ਹਿਸਾਬ ਨਾਲ ਚੱਲੋਗੇ ਨਾ, ਤੇ ਫਿਰ ਜਿਹੜਾ ਤੁਸੀਂ ਉੱਥੇ ਦੀ ਉੱਥੇ ਰਹਿ ਜਾਓਗੇ। ਇਸ ਲਈ ਜਿਹੜੇ ਜਲਦੇ ਆ ਨਾ, ਉਹਨਾਂ ਨੂੰ ਜਲਣ ਦਿਓ, ਬਸ ਆਪਣਾ ਕੰਮ ਕਰਦੇ ਰਹੋ, ਬਸ ਪਰਵਾਹ ਨਾ ਕਰੋ ਕਿਸੇ ਦੀ ਵੀ। ਤੇ ਰੂਲ ਨੰਬਰ ਜਿਹੜਾ 6 ਜੇ ਨਾ, ਉਹ ਹੈਗਾ ਵੀ ਹਰ ਕਿਸੇ ਨੂੰ ਆਪਣੇ ਫਿਊਚਰ ਪਲਾਨਸ ਜਿਹੜੇ ਹੁੰਦੇ ਨਾ, ਉਹ ਨਾ ਦੱਸੋ। ਹਰ ਕੋਈ ਤੁਹਾਡੀ ਤਰੱਕੀ ਦੇਖਣਾ ਚਾਹੁੰਦਾ ਵਾ, ਲੇਕਿਨ ਕੋਈ ਨਹੀਂ ਚਾਹੁੰਦਾ ਕਿ ਤੁਸੀਂ ਉਸ ਤੋਂ ਅੱਗੇ ਨਿਕਲ ਜਾਓ। ਇਸ ਲਈ ਜਦੋਂ ਵੀ ਤੁਸੀਂ ਆਪਣਾ ਕੋਈ ਪਲਾਨਸ ਬਣਾਉਂਦੇ ਆ ਫਿਊਚਰ ਦਾ, ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਲੋਕੀ ਉੱਪਰੋਂ ਉੱਪਰੋਂ ਤੇ ਤੁਹਾਨੂੰ ਬੜੀ ਸਪੋਰਟ ਕਰਨ ਦਾ ਦਾਅਵਾ ਕਰਨਗੇ, ਅੰਦਰ ਹੀ ਅੰਦਰ ਚਾਹੁਣਗੇ ਵੀ ਕਿੱਦਾਂ ਨਾ ਕਿੱਦਾਂ ਤੁਸੀਂ ਆਪਣੇ ਜਿਹੜੇ ਸੁਪਨੇ ਪੂਰੇ ਨਾ ਕਰ ਸਕੋ, ਤੁਹਾਡੇ 'ਚ ਰੋੜਾ ਕਿੱਦਾਂ ਅਟਕਾਇਆ ਜਾਵੇ। ਕੁਛ ਲੋਕ ਤੁਹਾਡੇ ਹੌਸਲੇ ਨੂੰ ਤੋੜਨ ਦੀ ਕੋਸ਼ਿਸ਼ ਕਰਨਗੇ, ਕੁਛ ਤੁਹਾਡੇ ਆਤਮ ਵਿਸ਼ਵਾਸ ਨੂੰ ਡਿਗਮਗਾਉਣ ਦੀ ਕੋਸ਼ਿਸ਼ ਕਰਨਗੇ, ਤੇ ਕੁਛ ਇਹੋ ਜਿਹੇ ਵੀ ਹੋਣਗੇ ਜਿਹੜੇ ਤੁਹਾਡੇ ਰਾਵਾਂ ਵਿੱਚ ਰੁਕਾਵਟਾਂ ਪਾਉਣਗੇ।
ਤੇ ਰੋਕਣ ਦੀ ਕੋਸ਼ਿਸ਼ ਕਰਨਗੇ। ਜੇ ਤੁਸੀਂ ਕਦੀ ਧਿਆਨ ਕੀਤਾ ਹੋਵੇ ਤੇ ਜਿਹੜੇ ਤੁਹਾਡੇ ਸਭ ਤੋਂ ਵੱਡੇ ਜਿਹੜੇ ਤੁਸੀਂ ਆਪਣੀ ਜ਼ਿੰਦਗੀ ਦੇ ਕੋਈ ਫੈਸਲੇ ਲੈਣੇ ਨਾ, ਤੇ ਜੇ ਉਹਨੂੰ ਤੁਸੀਂ ਕਿਸੇ ਨੂੰ ਦੱਸਿਆ ਹੋਵੇ ਤੇ ਉਹ ਤੁਹਾਨੂੰ ਨੈਗੇਟਿਵ ਕਮੈਂਟ ਜ਼ਰੂਰ ਮਿਲਿਆ ਹੋਣਾ, ਪਤਾ ਨਹੀਂ ਇਹ 'ਚ ਕਾਮਯਾਬੀ ਤੈਨੂੰ ਮਿਲਣੀ ਕਿ ਨਹੀਂ ਮਿਲਣੀ, ਐਵੇਂ ਨੁਕਸਾਨ ਨਾ ਕਰਾ ਲਈਂ। ਤੇ ਕਈ ਵਾਰ ਜਦੋਂ ਤੁਹਾਨੂੰ ਸਫਲਤਾ ਨਹੀਂ ਨਾ ਮਿਲਦੀ ਤੇ ਤੁਸੀਂ ਯਾਦ ਕਰਿਓ ਵੀ ਤੁਸੀਂ ਕਿੰਨਿਆਂ ਲੋਕਾਂ ਨੂੰ ਪਹਿਲਾਂ ਦੱਸਿਆ ਸੀ ਕੰਮ ਸ਼ੁਰੂ ਕਰਨ ਤੋਂ, ਕਿੰਨਿਆਂ ਤੋਂ ਤੁਹਾਨੂੰ ਨੈਗੇਟਿਵ ਕਮੈਂਟਸ ਮਿਲੇ ਸੀ, ਤੇ ਫਿਰ ਜਿਹੜਾ ਤੁਹਾਡਾ ਜੋ ਤੁਸੀਂ ਪਲੈਨਿੰਗ ਕੀਤੀ ਸੀ ਉਹ ਫੇਲ ਕਿਉਂ ਹੋ ਗਈ? ਪਤਾ ਕਿਉਂ? ਉਹ ਇਸ ਲਈ ਹੁੰਦਾ ਕਿ ਤੁਹਾਡੇ 'ਚ ਇਹ ਨਹੀਂ ਸੀ ਵੀ ਕਾਬਲੀਅਤ ਨਹੀਂ ਸੀ, ਬਲਕਿ ਇਸ ਲਈ ਸੀ ਕਿ ਤੁਸੀਂ ਆਪਣੇ ਇਰਾਦੇ ਜ਼ਾਹਰ ਕਰ ਦਿੱਤੇ। ਕਈ ਲੋਕ ਤੁਹਾਡੇ ਖਿਲਾਫ ਨੈਗੇਟਿਵ ਐਨਰਜੀ ਭੇਜਣ ਲੱਗਦੇ ਆ, ਜਿੱਦਾਂ ਕਹਿ ਦਿੰਦੇ ਨੇ ਵੀ ਇਹਦੇ ਨਾਲ ਗੱਲ ਕਰੋ ਨਾ ਤੇ ਬੰਦੇ ਦਾ ਨਾ ਮਨ ਹੀ ਜਿਹੜਾ ਹੋਰ ਤਰ੍ਹਾਂ ਹੋ ਜਾਂਦਾ। ਉੱਥੋਂ ਨੈਗੇਟਿਵ ਵਾਈਬਸ ਆਉਂਦੀਆਂ ਵਾ ਉਸ ਇਨਸਾਨ ਕੋਲੋਂ, ਤੇ ਉਹ ਤੁਹਾਡੇ ਵੱਲ ਹੀ ਨੈਗੇਟਿਵ ਜਿਹੜੀ ਐਨਰਜੀ ਭੇਜਣ ਲੱਗਦੇ। ਉਹ ਜਲਣ ਕਰਦੇ ਆ, ਸ਼ੱਕ ਕਰਦੇ ਆ, ਨੈਗੇਟਿਵ ਸੋਚ ਹੁੰਦੀ ਉਹਨਾਂ ਦੀ ਤੁਹਾਡੇ ਬਾਰੇ 'ਚ, ਤੇ ਉਹ ਤੁਹਾਡਾ ਜਿਹੜਾ ਤੁਸੀਂ ਆਪਣਾ ਰੱਖਿਆ ਹੁੰਦਾ ਉਹ ਅੜਚਣਾ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇਸ ਲਈ ਜਦ ਤੱਕ ਕੋਈ ਚੀਜ਼ ਹਕੀਕਤ 'ਚ ਪੂਰੀ ਨਹੀਂ ਨਾ ਹੋ ਜਾਂਦੀ, ਤਦ ਤੱਕ ਤੁਸੀਂ ਉਹਨੂੰ ਆਪਣੇ ਆਪ ਤੱਕ ਰੱਖੋ। ਆਪਣੇ ਜਿਹੜੇ ਤੁਹਾਡੇ ਸੁਪਨੇ ਆ ਨਾ, ਉਹਨਾਂ ਨੂੰ ਸੀਕਰੇਟ ਰੱਖੋ ਜਦੋਂ ਤੱਕ ਉਹ ਹਕੀਕਤ ਵਿੱਚ ਨਹੀਂ ਬਦਲ ਜਾਂਦੇ। ਕਹਿੰਦੇ ਹੁੰਦੇ ਨਾ, ਸਫਲਤਾ ਤੇ ਆਪੇ ਰੌਲਾ ਪਾ ਦਿੰਦੀ। ਜਦੋਂ ਤੁਸੀਂ ਸਫਲ ਹੋ ਜਾਓਗੇ ਤੇ ਆਲੇ ਦੁਆਲੇ ਨੂੰ ਤੇ ਆਪੇ ਪਤਾ ਲੱਗ ਜਾਣਾ। ਜੋ ਲੋਕ ਤੁਹਾਨੂੰ ਸੱਚ ਵਿੱਚ ਸਪੋਰਟ ਕਰਦੇ ਨਾ, ਉਹਨਾਂ ਨੂੰ ਦੱਸਣ 'ਚ ਕੋਈ ਹਰਜ ਨਹੀਂ ਹੈਗਾ, ਤੇ ਜਿਹੜੇ ਤੁਹਾਡੇ ਖਿਲਾਫ ਹੁੰਦੇ ਆ ਨਾ, ਉਹਨਾਂ ਨੂੰ ਦੱਸ ਕੇ ਤੁਸੀਂ ਆਪਣਾ ਖੁਦ ਦਾ ਬਹੁਤ ਵੱਡਾ ਨੁਕਸਾਨ ਕਰਦੇ ਜੀ। ਦੁਨੀਆ ਨੂੰ ਤੁਹਾਡੇ ਨਤੀਜੇ ਦੇਖਣੇ ਚਾਹੀਦੇ ਆ, ਤੁਹਾਡੀ ਪਲਾਨਿੰਗ ਨਹੀਂ। ਯਾਦ ਰੱਖਣਾ, ਜਦੋਂ ਕਾਮਯਾਬੀ ਤੁਹਾਡੇ ਦਰਵਾਜ਼ੇ ਤੇ ਦਸਤਕ ਦੇ ਰਹੀ ਹੋਵੇ ਨਾ, ਤੇ ਉਦੋਂ ਦੁਨੀਆ ਜਿਹੜੀ ਖੁਦ ਖੁਦ ਆਪੇ ਵੇਖ ਲੂਗੀ ਵੀ ਤੁਸੀਂ ਕੀ ਜਿਹੜਾ ਕਰਨ ਵਾਲੇ ਹੋ। ਤਦ ਤੱਕ ਚੁੱਪਚਾਪ ਮਿਹਨਤ ਕਰਦੇ ਰਹੋ। ਤੇ ਜਿਹੜਾ ਹੈਗਾ ਨਾ ਰੂਲ ਨੰਬਰ ਆਪਣਾ 7, ਉਹ ਹੈਗਾ ਵੀ ਕਿਸੇ ਨੂੰ ਆਪਣੀ ਮਜਬੂਰੀ ਨਾ ਦੱਸੋ। ਇਸ ਦੁਨੀਆ 'ਚ ਹਰ ਇਨਸਾਨ ਹਮਦਰਦ ਨਹੀਂ ਹੁੰਦਾ। ਅਗਰ ਤੁਸੀਂ ਸੋਚਦੇ ਆ ਨਾ ਕਿ ਲੋਕ ਤੁਹਾਡੀ ਮਜਬੂਰੀ ਨੂੰ ਸਮਝਣਗੇ, ਤੁਹਾਡੇ ਦਰਦ ਨੂੰ ਮਹਿਸੂਸ ਕਰਨਗੇ, ਤੁਹਾਡੀਆਂ ਤਕਲੀਫਾਂ ਤੇ ਤਰਸ ਖਾਣਗੇ, ਤਾਂ ਤੁਸੀਂ ਬਹੁਤ ਹੀ ਵੱਡੀ ਗਲਤਫਹਿਮੀ 'ਚ ਜੋ। ਕਿਉਂਕਿ ਸੱਚ ਤੇ ਇਹ ਵਾ ਵੀ ਜ਼ਿਆਦਾਤਰ ਲੋਕ ਤੁਹਾਡੀਆਂ ਤਕਲੀਫਾਂ ਨੂੰ ਸਮਝਣ ਲਈ ਨਹੀਂ, ਬਲਕਿ ਉਹ ਤੇ ਹੱਸਣ ਲਈ ਹੁੰਦੇ। ਤੁਹਾਡੀਆਂ ਗੱਲਾਂ ਸੁਣਦੇ ਆ, ਤੁਹਾਡੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਫਿਰ ਇੱਕ ਦੀਆਂ ਦੋ ਦੋ ਕਰਕੇ ਲੋਕਾਂ ਨੂੰ ਦੱਸਦੇ ਆ। ਕੁਛ ਜੋ ਤੁਹਾਡੀਆਂ ਜਿਹੜੀ ਮਜਬੂਰੀ ਹੁੰਦੀ ਉਹਨਾਂ ਨੂੰ ਹਥਿਆਰ ਬਣਾ ਲੈਂਦੇ ਤੇ ਤੁਹਾਡੀ ਤਕਲੀਫਾਂ ਦਾ ਮਜ਼ਾਕ ਬਣਾ ਦਿੰਦੇ। ਜੋ ਤੁਸੀਂ ਕਿਸੇ ਨੂੰ ਆਪਣਾ ਦੋਸਤ ਕਹਿੰਦੇ ਆ ਨਾ, ਤੇ ਉਹੀ ਲੋਕ ਤੁਹਾਡੀ ਪਿੱਠ ਪਿੱਛੇ ਤੁਹਾਡੀ ਕਮਜ਼ੋਰੀਆਂ ਦਾ ਮਜ਼ਾਕ ਉਡਾਉਂਦੇ।
ਜੇ ਕੋਈ ਦੁਖੀ ਹੈ ਨਾ ਤੇ ਉਹ ਆਪਣੇ ਦੁੱਖ ਦੱਸਣ ਲੱਗਦਾ, ਤੇ ਫਿਰ ਜਦੋਂ ਹੋਰ ਦੂਸਰੀ ਥਾਂ ਤੇ ਤੁਸੀਂ ਕਿਤੇ ਜਿਹੜੇ ਸਾਂਝੇ ਰਿਸ਼ਤੇਦਾਰ ਉੱਥੇ ਮਿਲਦੇ ਆ, ਤਾਂ ਉਹਨੇ ਪਤਾ ਕੀ ਕਹਿਣਾ ਤੁਹਾਨੂੰ ਦੂਰੋਂ ਵੇਖ ਕੇ, ਆ ਇਹਨੇ ਤਾਂ ਆਪਣੇ ਰੋਣੇ ਰੋਣੇ ਹੀ ਆ, ਇਹਦੀ ਕਿਹੜੀ ਗੱਲ ਆ। ਇੱਦਾਂ ਲੋਕੀ ਕਰਦੇ ਆ ਤੇ ਉਹਨੂੰ ਇਹ ਨਹੀਂ ਪਤਾ ਵੀ ਤੁਸੀਂ ਅੰਦਰੋਂ ਕਿੰਨੇ ਦੁਖੀ ਆ। ਤੇ ਜਿਹੜੇ ਤੁਹਾਨੂੰ ਹਮਦਰਦੀ ਵਿਖਾਉਂਦੇ ਨਾ, ਉਹ ਸਿਰਫ ਦਿਖਾਵੇ ਲਈ ਵਿਖਾਉਂਦੇ ਆ, ਤੁਹਾਡੀਆਂ ਤਕਲੀਫਾਂ ਦਾ ਫਾਇਦਾ ਉਠਾਉਣ ਲਈ ਮੌਕਾ ਲੱਭਦੇ ਰਹਿੰਦੇ। ਜਦੋਂ ਤੁਸੀਂ ਸਭ ਤੋਂ ਜ਼ਿਆਦਾ ਟੁੱਟੇ ਹੁੰਦੇ ਨਾ ਅੰਦਰੋਂ ਆਪਣੇ ਦਿਲ ਚੋਂ, ਤੇ ਉਦੋਂ ਤੁਹਾਨੂੰ ਅਹਿਸਾਸ ਹੁੰਦਾ ਵੀ ਤੁਸੀਂ ਉਹਨਾਂ ਦਾ ਸਹਾਰਾ ਮੰਗਿਆ ਜਿਹੜੇ ਤੁਹਾਨੂੰ ਨੀਚੇ ਸੁੱਟਣ ਵਿੱਚ ਸਭ ਤੋਂ ਜ਼ਿਆਦਾ ਹੱਥ ਸੀ ਜਿਨ੍ਹਾਂ ਦਾ। ਇਸ ਲਈ ਆਪਣੀਆਂ ਪਰੇਸ਼ਾਨੀਆਂ ਨੂੰ ਆਪਣੇ ਤੱਕ ਰੱਖੋ, ਲੋਕਾਂ ਨੂੰ ਸਿਰਫ ਓਨਾ ਹੀ ਦੱਸੋ ਜਿੰਨਾ ਦੱਸਣਾ ਜ਼ਰੂਰੀ ਆ, ਕਿਉਂਕਿ ਇਹ ਦੁਨੀਆ ਤੁਹਾਡੀ ਮਜਬੂਰੀ ਨੂੰ ਸਮਝਣ ਲਈ ਨਹੀਂ ਆ, ਬਲਕਿ ਉਹਦਾ ਫਾਇਦਾ ਉਠਾਉਣ ਲਈ ਬੈਠੀ ਆ। ਤਮਾਸ਼ਾ ਵੇਖਣ ਲਈ ਬੜੇ ਲੋਕ ਬੈਠੇ ਹੁੰਦੇ ਜੇ ਦੋਸਤੋ, ਸੱਚੀ ਹਮਦਰਦੀ ਵਾਲੇ ਬਹੁਤ ਘੱਟ ਹੁੰਦੇ। ਯਾਦ ਰੱਖੋ ਵੀ ਲੋਕ ਜਿਹੜੇ ਨਾ ਸੱਚ 'ਚ ਤੁਹਾਡੇ ਜਿਹੜੇ ਆਪਣੇ ਹੁੰਦੇ ਆ ਨਾ, ਉਹਨਾਂ ਨੂੰ ਤੁਹਾਡੀਆਂ ਤਕਲੀਫਾਂ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਤੇ ਤੁਹਾਡਾ ਚਿਹਰਾ ਵੇਖ ਕੇ ਸਮਝ ਲੈਂਦੇ ਆ। ਤੇ ਜੋ ਤੁਹਾਡੇ ਆਪਣੇ ਨਹੀਂ ਨਾ ਹੁੰਦੇ, ਉਹਨਾਂ ਨੂੰ ਤੁਸੀਂ ਦੱਸ ਵੀ ਦਿਓਗੇ, ਉਹਨਾਂ ਨੇ ਫਿਰ ਵੀ ਫਾਇਦਾ ਹੀ ਚੁੱਕਣਾ, ਤੁਹਾਡੇ ਦੁੱਖਾਂ ਨੂੰ ਨਹੀਂ ਸਮਝਣਾ, ਕਿਉਂਕਿ ਉਹ ਤੇ ਤਮਾਸ਼ਾ ਵੇਖਣ ਲਈ ਬੈਠੇ ਆ ਨਾ। ਮਜਬੂਰੀ ਦਿਖਾਓਗੇ ਉਹਨਾਂ ਲੋਕਾਂ ਨੂੰ ਤੇ ਉਹ ਤੁਹਾਨੂੰ ਹੋਰ ਤੋੜਨ ਦੀ ਕੋਸ਼ਿਸ਼ ਕਰਨਗੇ। ਜੇ ਤੁਸੀਂ ਆਪਣੇ ਆਪ ਨੂੰ ਖੁਦ ਨੂੰ ਮਜ਼ਬੂਤ ਦਿਖਾਓਗੇ ਤੇ ਇਹੋ ਦੁਨੀਆ ਤੁਹਾਡੀ ਇੱਜ਼ਤ ਕਰੇਗੀ। ਰੂਲ ਨੰਬਰ ਜਿਹੜਾ 8 ਆ, ਉਹ ਹੈਗਾ ਵੀ ਜਿਹੜੀ ਹੈਗੀ ਨਾ ਜ਼ਿੰਦਗੀ ਤੁਹਾਡੀ ਆ, ਫੈਸਲੇ ਵੀ ਤੁਹਾਡੇ ਹੋਣੇ ਚਾਹੀਦੇ ਆ। ਅਗਰ ਤੁਹਾਡੀ ਜ਼ਿੰਦਗੀ ਤੁਹਾਡੀ ਆ, ਫਿਰ ਫੈਸਲੇ ਲੋਕਾਂ ਦੇ ਕਿਉਂ? ਫਿਰ ਕੋਈ ਫੈਸਲਾ ਕਿਉਂ ਲਵੇ ਤੁਹਾਡੇ ਬਿਹਾਫ ਤੇ? ਤੁਸੀਂ ਕਿਉਂ ਇਸ ਡਰ 'ਚ ਜੀ ਰਹੇ ਹੋ ਵੀ ਲੋਕ ਕੀ ਕਹਿਣਗੇ, ਨਹੀਂ ਨਹੀਂ ਸਲਾਹ ਕਰ ਲੈਣੀ ਚਾਹੀਦੀ ਆ? ਤੁਸੀਂ ਕਿਉਂ ਹਰ ਛੋਟੀ ਵੱਡੀ ਚੀਜ਼ ਲਈ ਦੂਜਿਆਂ ਦੀ ਰਾਏ ਤੇ ਨਿਰਭਰ ਰਹਿੰਦੇ ਹੋ? ਅਗਰ ਜੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਕੰਟਰੋਲ ਤੁਸੀਂ ਦੂਜਿਆਂ ਦੇ ਹੱਥ ਵਿੱਚ ਦੇ ਦਿੱਤਾ, ਤਾਂ ਯਾਦ ਰੱਖਿਓ ਤੁਹਾਡੀ ਜਿਹੜੀ ਮੰਜ਼ਿਲ ਆ ਨਾ, ਉਹੀ ਹੋਊਗੀ ਜੋ ਤੁਹਾਡੇ ਲਈ ਉਹ ਲੋਕ ਤੈਅ ਕਰਨਗੇ। ਜੋ ਤੁਸੀਂ ਖੁਦ ਚਾਹੁੰਦੇ ਉਹ ਨਹੀਂ ਹੋਊਗੀ। ਹਰ ਇਨਸਾਨ ਜਿਹੜਾ ਆਪਣੀ ਸੋਚ ਦੇ ਹਿਸਾਬ ਨਾਲ ਤੁਹਾਨੂੰ ਸਲਾਹ ਦੇਵੇਗਾ। ਤੁਸੀਂ ਜੋ ਵੀ ਕਰਨਾ ਚਾਹੁੰਦੇ ਆ, ਜੋ ਵੀ ਬਣਨਾ ਚਾਹੁੰਦੇ ਆ, ਉਹਦਾ ਫੈਸਲਾ ਖੁਦ ਲਓ। ਇਸ ਲਈ ਜਿਹੜੀ ਸਫਲਤਾ ਮਿਲੂਗੀ ਉਹਦਾ ਕ੍ਰੈਡਿਟ ਤੁਹਾਨੂੰ ਮਿਲੂਗਾ, ਹੋਰ ਕਿਸੇ ਨੂੰ ਨਹੀਂ। ਦੂਸਰਿਆਂ ਦੀ ਨਾ ਸੁਣੋ, ਖੁਦ ਤੇ ਭਰੋਸਾ ਰੱਖੋ, ਆਪਣੇ ਫੈਸਲੇ ਖੁਦ ਲਓ, ਕਿਉਂਕਿ ਇਹ ਜ਼ਿੰਦਗੀ ਤੁਹਾਡੀ ਹੈ, ਤੁਸੀਂ ਕਿੱਦਾਂ ਜੀਣਾ ਵਾ ਇਹ ਤੁਸੀਂ ਤੈਅ ਕਰਨਾ। ਤੇ ਰੂਲ ਨੰਬਰ ਜਿਹੜਾ 9 ਵਾ ਨਾ, ਉਹ ਹੈਗਾ ਵਾ ਵੀ ਕੋਈ ਵੀ ਇਮੋਸ਼ਨਲ ਹੋ ਕੇ ਆਪਣੇ ਫੈਸਲੇ ਨਾ ਲਓ।
ਇਸ ਦੁਨੀਆ 'ਚ ਸਭ ਤੋਂ ਵੱਡੀ ਜਿਹੜੀ ਗਲਤੀ ਉਦੋਂ ਹੁੰਦੀ ਜਦੋਂ ਇਨਸਾਨ ਆਪਣੇ ਦਿਮਾਗ ਤੋਂ ਨਹੀਂ, ਦਿਲ ਤੋਂ ਫੈਸਲੇ ਲੈਂਦਾ। ਜਦੋਂ ਤੁਸੀਂ ਗੁੱਸੇ 'ਚ ਹੁੰਦੇ ਆ ਤੇ ਤੁਸੀਂ ਸਹੀ ਤੇ ਗਲਤ ਦਾ ਤੁਹਾਨੂੰ ਅੰਦਾਜ਼ਾ ਨਹੀਂ ਰਹਿੰਦਾ। ਜਦੋਂ ਤੁਸੀਂ ਦੁਖੀ ਹੁੰਦੇ ਆ, ਤੁਹਾਨੂੰ ਲੱਗਦਾ ਵੀ ਪੂਰੀ ਦੁਨੀਆ ਤੁਹਾਡੇ ਖਿਲਾਫ ਹੋ ਗਈ ਆ। ਜਦੋਂ ਤੁਸੀਂ ਜ਼ਿਆਦਾ ਖੁਸ਼ ਹੁੰਦੇ ਆ, ਤੁਸੀਂ ਬਿਨਾਂ ਸੋਚੇ ਸਮਝੇ ਫੈਸਲੇ ਲੈ ਲੈਂਦੇ ਆ ਤੇ ਫਿਰ ਜਦੋਂ ਹਾਲਾਤ ਬਦਲਦੇ ਆ, ਫਿਰ ਤੁਹਾਨੂੰ ਅਹਿਸਾਸ ਹੁੰਦਾ ਵੀ ਹਾਏ, ਮੈਂ ਉਦੋਂ ਇਹ ਕਿਉਂ ਕੀਤਾ। ਤੇ ਇਸ ਲਈ ਬਹੁਤੇ ਭਾਵੁਕ ਹੋ ਕੇ ਨਾ ਫੈਸਲੇ ਨਹੀਂ ਲੈਣੇ। ਇਸ ਲਈ ਬਹੁਤੇ ਭਾਵੁਕ ਹੋ ਕੇ ਫੈਸਲੇ ਨਹੀਂ ਲੈਣੇ ਚਾਹੀਦੇ, ਫਿਰ ਬਾਅਦ ਚੋਂ ਪਛਤਾਉਣਾ ਪੈਂਦਾ। ਕਿਉਂਕਿ ਜਦੋਂ ਇਨਸਾਨ ਗੁੱਸੇ 'ਚ ਹੁੰਦਾ ਵਾ, ਉਹ ਫੈਸਲੇ ਲੈ ਲੈਂਦਾ ਤੇ ਉਹਦੀ ਪੂਰੀ ਜ਼ਿੰਦਗੀ ਜਿਹੜੀ ਬਰਬਾਦ ਕਈ ਵਾਰ ਹੋ ਜਾਂਦੀ। ਜਦੋਂ ਇਨਸਾਨ ਦੁਖੀ ਹੁੰਦਾ ਵੇ ਉਹ ਖੁਦ ਵੀ ਕਮਜ਼ੋਰ ਹੋ ਆਪਣੇ ਆਪ ਨੂੰ ਸਮਝਣ ਲੱਗਦਾ ਤੇ ਗਲਤ ਰਸਤਿਆਂ ਤੇ ਚੱਲ ਜਾਂਦਾ। ਜਦੋਂ ਜ਼ਰੂਰਤ ਤੋਂ ਜ਼ਿਆਦਾ ਖੁਸ਼ ਹੁੰਦਾ ਤੇ ਉਹ ਲੋਕਾਂ ਤੇ ਜ਼ਰੂਰਤ ਤੋਂ ਜ਼ਿਆਦਾ ਭਰੋਸਾ ਕਰਨ ਲੱਗ ਜਾਂਦਾ ਤੇ ਇਹ ਉਸ ਇਨਸਾਨ ਦੀ ਸਭ ਤੋਂ ਵੱਡੀ ਗਲਤੀ ਹੁੰਦੀ। ਇਸ ਲਈ ਹਮੇਸ਼ਾ ਯਾਦ ਰੱਖਣਾ, ਫੈਸਲੇ ਦਿਲ ਤੋਂ ਨਹੀਂ, ਦਿਮਾਗ ਤੋਂ ਲੈਣੇ ਆ। ਜਦੋਂ ਵੀ ਕੋਈ ਵੱਡਾ ਫੈਸਲਾ ਲੈਣਾ, ਪਹਿਲੇ ਖੁਦ ਸ਼ਾਂਤ ਹੋ ਕੇ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ 'ਚ ਰੱਖ ਕੇ ਫਿਰ ਸੋਚੋ ਵੀ ਕੀ ਇਹ ਸਹੀ ਆ, ਕੀ ਇਹ ਗਲਤ ਆ। ਨਹੀਂ ਤੇ ਕੁਝ ਸਾਲਾਂ ਬਾਅਦ ਤੁਸੀਂ ਖੁਦ ਸੋਚੋਗੇ ਵੀ ਕਾਸ਼ ਮੈਂ ਉਦੋਂ ਥੋੜ੍ਹਾ ਠਹਿਰ ਕੇ ਜਾਂ ਥੋੜ੍ਹਾ ਸਮਝਦਾਰੀ ਨਾਲ ਜਾਂ ਥੋੜ੍ਹਾ ਸੋਚ ਕੇ ਫੈਸਲਾ ਲਿਆ ਹੁੰਦਾ। ਕਿਉਂਕਿ ਜ਼ਿੰਦਗੀ 'ਚ ਵੱਡਾ ਬਣਨ ਲਈ ਨਾ ਸਿਰਫ ਭਾਵਨਾਵਾਂ ਕੰਮ ਨਹੀਂ ਆਉਂਦੀਆਂ, ਦਿਮਾਗ ਦਾ ਸਹੀ ਇਸਤੇਮਾਲ ਕਰਨਾ ਬਹੁਤ ਜ਼ਰੂਰੀ ਹੁੰਦਾ ਵਾ। ਇਹ ਤੇ ਸੀ 9 ਰੂਲ ਜਿਹੜੇ ਜੇ ਤੁਸੀਂ ਆਪਣੀ ਜ਼ਿੰਦਗੀ 'ਚ ਅਪਣਾਓਗੇ ਨਾ ਤੇ ਤੁਸੀਂ ਬਹੁਤ SMART ਬਣ ਜਾਓਗੇ। ਕੋਈ ਤੁਹਾਨੂੰ ਭੋਲਾ ਸਮਝ ਕੇ ਠੱਗੂਗਾ ਨਹੀਂ। ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਲਓ। ਤੇ ਦੋਸਤੋ, ਇਹ ਸੀ 9 ਨਿਯਮ ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਅਪਲਾਈ ਕਰਕੇ ਇੱਕ SMART ਤੇ ਸਮਝਦਾਰ ਇਨਸਾਨ ਬਣ ਸਕਦੇ ਹੋ। ਤੇ ਕੀ ਤੁਸੀਂ ਰੈਡੀ ਹੋ ਇਹਨਾਂ ਰੂਲਸ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰਨ ਲਈ? ਤੇ ਤੁਸੀਂ ਕਿਹੜਾ ਰੂਲ ਆਪਣੀ ਜ਼ਿੰਦਗੀ 'ਚ ਅਪਲਾਈ ਕੀਤਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੇ ਉਹਦੇ ਨਾਲ ਕੋਈ ਫਾਇਦਾ ਵੀ ਹੋਇਆ ਵਾ ਤੇ ਇਹ ਜ਼ਰੂਰ ਦੱਸਿਓ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।